ਮੈਂ ਦਾ ਕਿ ਦੇਸ਼ ਦੇ 140 ਕਰੋੜ ਦੇਸ਼ਵਾਸੀਆਂ ਨੂੰ ਭਾਰਤੀ ਫੌਜ ਦੇ ਉੱਪਰ ਸਾਡੇ ਜਵਾਨਾਂ ਦੇ ਉੱਪਰ ਰੱਬ ਜਿਹੜਾ ਮਾਣ ਹੈ ਘਰ ਬੈ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਅਤਵਾਦ ਨੂੰ ਜੜੋਂ ਖਤਮ ਕਰਨ ਦਾ ਕੱਲ ਰਾਤ ਕੰਮ ਸ਼ੁਰੂ ਕੀਤਾ ਹੈ ਇਹਦੇ ਲਈ ਸਮੁੱਚਾ ਦੇਸ਼ ਉਹਨਾਂ ਦੇ ਨਾਲ ਖੜਾ ਹੈ ਔਰ ਜਿੱਥੇ ਤੱਕ ਗੱਲ ਰਹੀ ਪੰਜਾਬ ਦੀ ਪੰਜਾਬ ਨੇ ਤਾਂ ਹਮੇਸ਼ਾ ਦੇਸ਼ ਦੀ ਏਕਤਾ ਅਖੰਡਤਾ ਤੇ ਦੇਸ਼ ਦੀ ਸੇਫਟੀ ਦੇ ਲਈ ਹਮੇਸ਼ਾ ਅੱਗੇ ਹੋ ਕੇ ਜਾਣਾ ਨੇ ਜਿਹੜੀਆਂ ਉਹ ਵਾਰੀਆਂ ਨੇ ਇਸ ਵਾਰ ਵੀ ਪੰਜਾਬੀ 3 ਕਰੋੜ ਪੰਜਾਬੀ ਪੰਜਾਬ ਸਰਕਾਰ ਦੇਸ਼ ਦੀ ਸੁਰੱਖਿਆ ਦੇ ਲਈ ਜੋ 532 ਕਿਲੋਮੀਟਰ ਦਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਉਹਦੇ ਲਈ ਸੈਕੰਡ ਲਾਈਨ ਆਫ ਡਿਫੈਂਸ ਆਰਮੀ اور ਬੀਐਸਐਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚਲ ਰਹੀ ਹੈ ਹਰ ਕੰਡੀਸ਼ਨ ਦਾ ਸਾਹਮਣਾ ਕਰਨ ਦੇ ਲਈ ਪੰਜਾਬ ਔਰ ਪੰਜਾਬ ਸਰਕਾਰ ਤਿਆਰ ਹੈ ਔਰ ਲੋਕਾਂ ਦੀ ਸੇਫਟੀ ਦੇ ਲਈ ਸਿਕਿਉਰਿਟੀ ਦੇ ਲਈ ਜਿੰਨੇ ਪਬਲਿਕ ਇਵੈਂਟਸ ਔਰ ਗੈਦਰਿੰਗਸ ਨੇ ਫੰਕਸ਼ਨਸ ਨੇ ਜਿਹੜੇ ਉਹ ਸਾਰੇ ਦੇ ਸਾਰੇ ਰੱਦ ਕਰ ਦਿੱਤੇ ਗਏ ਨੇ ਮੌਕ ਡ੍ਰਿਲਸ ਨੇ ਜਿਹੜੀਆਂ ਉਹ ਹੋਣੀਆਂ ਨੇ ਸਾਰੀਆਂ ਪ੍ਰਕਾਸ਼ਨ ਨੇ ਜਿਹੜੀਆਂ ਉਹ ਲਈਆਂ ਜਾ ਰਹੀਆਂ ਨੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਜੋ ਜੋ ਸਰਕਾਰ ਵੱਲੋਂ ਹਦਾਇਤਾਂ ਆਉਣ ਉਹਨਾਂ ਨੂੰ ਇਨ ਬਿਨ ਫੋਲੋ ਕਰੋ ਤਾਂ ਕਿ ਤੁਹਾਡੀ ਸੇਫਟੀ ਸਿਕਿਉਰਿਟੀ ਜਿਹੜੀ ਉਹਦਾ ਪੂਰਾ ਧਿਆਨ ਕਹਾਂ ਜਾ ਸਕੇ ਔਰ ਇੱਕ ਵਾਰ ਫੇਰ ਸਮੁੱਚੇ ਦੇਸ਼ ਦੇ ਨਾਲ 3 ਕਰੋੜ ਪੰਜਾਬੀ ਭਾਰਤੀ ਫੌਜ ਦੇ ਨਾਲ ਸਰਕਾਰ ਦੇ ਨਾਲ ਹਿੱਕ ਡਾ ਕੇ ਖੜੇ ਨੇ ਦੇਸ਼ ਦੇ ਖਿਲਾਫ ਕਿਸੇ ਵੀ ਐਗਰੈਸ਼ਨ ਦਾ ਕਿਸੇ ਵੀ ਹਮਲੇ ਦਾ ਮੂੰਹ ਤੋੜ ਜਵਾਬ ਹੈ ਜਿਹੜਾ ਉਹ ਪਾਕਿਸਤਾਨ ਨੂੰ ਤੇ ਪਾਕਿਸਤਾਨ ਸਪੌਂਸਰਡ ਜਿਹੜੇ ਅਤਵਾਦੀ ਨੇ ਉਹਨਾਂ ਨੂੰ ਦਿੱਤਾ ਜਾਊਗਾ ਸਮਝਦਾ ਕਿ ਦੇਸ਼ ਦੇ 140 ਕਰੋੜ ਦੇਸ਼ ਵਾਸੀਆਂ ਨੂੰ ਭਾਰਤੀ ਫੌਜ ਦੇ ਉੱਪਰ ਸਾਡੇ ਜਵਾਨਾਂ ਦੇ ਉੱਪਰ ਰੱਬ ਜਿਹੜਾ ਮਾਨ ਹੈ ਗਰਵ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਤਵਾਦੀ ਟਿਕਾਣੇ ਨਿਸ਼ਾਨਾ ਬਣਾ ਕੇ ਅਤਵਾਦ ਨੂੰ ਜੜੋਂ ਖਤਮ ਕਰਨ ਦਾ ਕਲ ਰਾਤ ਕੰਮ ਸ਼ੁਰੂ ਕੀਤਾ ਹੈ ਇਹਦੇ ਲਈ ਸਮੁੱਚਾ ਦੇਸ਼ ਉਹਨਾਂ ਦੇ ਨਾਲ ਖੜਾ ਹੈ ਔਰ ਜਿੱਥੇ ਤੱਕ ਗੱਲ ਰਹੀ ਪੰਜਾਬ ਦੀ ਪੰਜਾਬ ਨੇ ਤਾਂ ਹਮੇਸ਼ਾ ਦੇਸ਼ ਦੀ ਇਕਤਾ ਅਖੰਡਤਾ ਤੇ ਦੇਸ਼ ਦੀ ਸੇਫਟੀ ਦੇ ਲਈ ਹਮੇਸ਼ਾ ਅੱਗੇ ਹੋ ਕੇ ਜਾਣਾ ਨੇ ਜਿਹੜੀਆਂ ਉਹ ਵਾਰੀਆਂ ਨੇ ਇਸ ਵਾਰ ਵੀ ਪੰਜਾਬੀ 3 ਕਰੋੜ ਪੰਜਾਬੀ ਪੰਜਾਬ ਸਰਕਾਰ ਦੇਸ਼ ਦੀ ਸੁਰੱਖਿਆ ਦੇ ਲਈ ਜੋ 532 ਕਿਲੋਮੀਟਰ ਦਾ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਉਹਦੇ ਲਈ ਸੈਕੰਡ ਲਾਈਨ ਆਫ ਡਿਫੈਂਸ ਆਰਮੀ ਔਰ ਬੀਐਸਐਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚਲ ਰਹੀ ਹੈ ਹਰ ਕੰਡੀਸ਼ਨ ਦਾ ਸਾਹਮਣਾ ਕਰਨ ਦੇ ਲਈ ਪੰਜਾਬ ਔਰ ਪੰਜਾਬ ਸਰਕਾਰ ਤਿਆਰ ਹੈ ਔਰ ਲੋਕਾਂ ਦੀ ਸੇਫਟੀ ਦੇ ਲਈ ਸਿਕਿਉਰਿਟੀ ਦੇ ਲਈ ਜਿੰਨੇ ਪਬਲਿਕ ਇਵੈਂਟਸ ਔਰ ਗੈਦਰਿੰਗਸ ਨੇ ਫੰਕਸ਼ਨਸ ਨੇ ਜਿਹੜੇ ਉਹ ਸਾਰੇ ਦੇ ਸਾਰੇ ਰੱਦ ਕਰ ਦਿੱਤੇ ਗਏ ਨੇ ਮੌਕ ਡ੍ਰਿਲਸ ਨੇ ਜਿਹੜੀਆਂ ਉਹ ਹੋਣੀਆਂ ਨੇ ਸਾਰੀਆਂ ਪ੍ਰੀਕਾਸ਼ਨਸ ਨੇ ਜਿਹੜੀਆਂ ਉਹ ਲਈਆਂ ਜਾ ਰਹੀਆਂ ਨੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਜੋ ਜੋ ਸਰਕਾਰ ਵੱਲੋਂ ਹਦਾਇਤਾਂ ਆਉਣ ਉਹਨਾਂ ਨੂੰ ਇਨ ਬਿਨ ਫੋਲੋ ਕਰੋ ਤਾਂ ਕਿ ਤੁਹਾਡੀ ਸੇਫਟੀ ਸਿਕਿਉਰਿਟੀ ਜਿਹੜੀ ਉਹਦਾ ਪੂਰਾ ਧਿਆਨ ਕਹਾਂ ਜਾ ਸਕੇ ਔਰ ਇੱਕ ਵਾਰ ਫੇਰ ਸਮੁੱਚੇ ਦੇਸ਼ ਦੇ ਨਾਲ 3 ਕਰੋੜ ਪੰਜਾਬੀ ਭਾਰਤੀ ਫੌਜ ਦੇ ਨਾਲ ਸਰਕਾਰ ਦੇ ਨਾਲ ਹਿੱਕ ਡਾ ਕੇ ਖੜੇ ਨੇ ਦੇਸ਼ ਦੇ ਖਿਲਾਫ ਕਿਸੇ ਵੀ ਐਗਰੈਸ਼ਨ ਦਾ ਕਿਸੇ ਵੀ ਹਮਲੇ ਦਾ ਮੂੰਹ ਤੋੜ ਜਵਾਬ ਹੈ ਜਿਹੜਾ ਉਹ ਪਾਕਿਸਤਾਨ ਤੇ ਪਾਕਿਸਤਾਨ ਸਪੌਂਸਰਡ ਜਿਹੜੇ ਅਤਵਾਦੀ ਨੇ ਉਹਨਾਂ ਨੂੰ ਦਿੱਤਾ ਜਾਊਗਾ